ਲਓ ਵੀ ਕਹਿੰਦਾ ਬਾਈ ਨੇ ਇੱਕ ਸੱਪ ਹੋਰ ਫੜਿਆ, ਪੂਰਾ ਕਾਲਾ ਹਨਾ ਓਏ।
ਕਿੰਨੀ ਸਫਾਈ ਦਾ ਫਰਕ ਆ ਬਾਈ, ਦੇਖ।
ਦੇਖ ਦੇਖ।
ਵੜ ਨਾ ਜਾਵੇ ਫਤਿਹ, ਵੜ ਨਾ ਜਾਵੇ।
ਨਹੀਂ ਜਾਂਦਾ।
ਓਹੋ।
ਆ ਦੇਖੋ ਮਿੱਤਰੋ।
ਦੇਖੋ ਬਾਈ ਨੇ ਸੱਪ ਫੜਿਆ ਕਹਿੰਦੇ, ਅੱਜ ਫੇਰ ਨਿਕਲਿਆ ਇੱਥੋਂ ਖੇਤਾਂ ਚੋਂ, ਪੂਰਾ ਫਨੀਅਰ ਆ।
ਫਨੀਅਰ ਬਾਈ, ਫਨੀਅਰ ਆ। ਦੇਖੋ ਵੀਰ ਜੀ, ਸੱਪ ਫੜਿਆ ਫਤਿਹ ਨੇ, ਬਹੁਤ ਫਨੀਅਰ ਆ ਜੀ। ਦੇਖੋ ਕਿੱਡਾ ਨਾਗ, ਦੇਖੋ
ਓਹੋ, ਤਾਂ ਸਿਆਲਾਂ ਦਾ ਕਰਕੇ ਸੁਸਤ ਹੈ।
ਮਾਰਦਾ ਨਾ।
ਹੈਂ?
ਦੇਖੀ ਫਤਿਹ, ਭੈਣ ਚੋਦ ਹੱਥ ਨਾ ਪੈ ਜੇ ਕਿਤੇ।
ਆ ਦੇਖੋ।
ਉਹ ਦੇਖੋ।
ਫਨੀਅਰ।
ਫਨੀਅਰ ਸੱਪ ਹੈ ਜੀ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਕਿੱਡਾ ਵੱਡਾ।
ਕਾਲਾ ਡੰਗ ਮਾਰਦਾ ਮੁੜ ਕੇ ਬੰਦੇ ਨੂੰ।
ਡੰਗ ਮਾਰਦਾ ਬੰਦੇ ਨੂੰ, ਸਾਹ ਨਹੀਂ ਮੰਗਣ ਦਾ। ਬਾਈ ਇਹ ਕੋਬਰਾ ਹੈਗਾ? ਕੋਬਰਾ ਹਨਾ, ਕਿੱਡਾ ਪਹਾੜਾਂ ਦੇ ਵਿੱਚ ਆ ਕੋਬਰਾ ਨਿਕਲਿਆ ਸੱਪ ਹੈ।
ਖਤਰਾ ਨਾ ਖਾਈਂ।
ਖਤਰਾ ਨਹੀਂ ਖਾਂਦਾ ਕੋਈ ਨਾ। ਦੇਖੋ, ਫੜ ਲਿਆ ਸੱਪ। ਦੇਖੋ, ਇਹ ਆ ਫਤਿਹ, ਫਤਿਹ ਨੇ ਸੱਪ ਫੜ ਲਿਆ ਬਾਈ। ਆ ਦੇਖੋ ਦੋਸਤੋ, ਕਿੱਡਾ ਸੱਪ ਆ, ਤੁਸੀਂ ਦੇਖ ਸਕਦੇ ਹੋ। ਦੇਖੋ।
ਇਹਦੇ ਦੰਦ ਦਿਖਾਓ।
ਦੰਦ ਦਿਖਾਓ, ਦੰਦ
ਜ਼ਹਿਰ ਵਾਲੇ। ਮਾਰ ਕੇ ਦੰਦ ਜ਼ਹਿਰ ਵਾਲੇ ਆ ਦੇਖੋ।
ਖੜ ਜਾ, ਖੜ ਜਾ, ਪਿੱਛੇ ਰੱਖ, ਪਿੱਛੇ
ਦੰਦ ਜਿਹੜੇ ਕਿਸੇ ਦੇ ਲੱਗ ਜੇ ਨਾ ਇਹ।
ਕਿਹੜਾ?
ਅੰਦਰ ਜ਼ਹਿਰ ਛੱਡਦਾ। ਇਹਦੇ ਦੰਦ ਦਿਖਾਓ ਨਹੀਂ ਐਨ ਧਿਆਨ ਨਾਲ, ਕੈਮਰਾ ਫੋਕਸ ਕਰੋ।
ਹਲਿਆ ਨਾ।
ਆਹ ਦਿਖਾ, ਉਹ ਇੱਕ ਡੱਬੀ ਲੈ ਗਿਆ, ਉਹਦੇ ਉੱਪਰ ਡੰਗ ਮਾਰੂਗਾ, ਫਿਰ ਦੇਖ ਜ਼ਹਿਰ ਕੱਢੂਗਾ ਇਹ।
ਡੰਡੇ ਤੇ ਨਹੀਂ ਮਾਰਦਾ, ਡੰਡੇ ਤੇ?
ਦੇਖ ਸਕਦੇ ਹੋ ਦੋਸਤੋ।
ਡੱਬੀ ਤੇ ਨਹੀਂ, ਉਹ ਉਹਦੇ ਉੱਪਰ ਇਹਦੇ ਜ਼ਹਿਰ ਦਿਖਾਉਂਦੇ ਆ ਦੋਸਤੋ ਹੁਣੇ।
ਹਾਂ, ਆਹ ਡੰਡਾ ਦੇ ਦੇ ਕੋਈ।
ਆਹ ਦੇਖੋ, ਦੰਦ ਦਿਖਾਓ, ਦੇਖੋ।
ਹਾਂ।
ਫਿਕਸ ਕਰੋ। ਆਹ ਦੇਖ, ਸਾਈਡ ਤੇ ਕਨਾਈ ਹੋਈ ਦਿਖ ਰਹੀ ਹੈ ਸਾਈਡ ਵਾਲੇ?
ਕਿੱਡੇ ਕਿੱਡੇ ਡੂਈਏ।
ਹਾਂ, ਇਹ ਹੈ ਜਿਹੜੇ ਵਿੱਚ ਦੇ ਵਿੱਚ ਦੱਬ ਦਿੰਦਾ ਇਹ, ਉਹਦੇ ਜ਼ਹਿਰ ਛੱਡ ਦਿੰਦਾ ਵਾ, ਬੰਦਾ ਗਿਆ, ਨਰਵਸ ਸਿਸਟਮ ਡੈੱਡ ਜਦੇ।
ਸਹੀ ਹੈ, ਬਹੁਤ ਭੈੜਾ ਯਾਰ ਹਨਾ। ਇਹ ਤਾਂ ਮੈਂ ਕੁਦਰਤੀ ਇੱਧਰ ਜਾ ਰਿਹਾ, ਫਿਰ ਮੈਂ ਤੈਨੂੰ ਆਵਾਜ਼ ਮਾਰ ਲਈ।
ਨੀਲੇ ਰੰਗ ਦਾ।
ਹਾਂ।
ਕਿੱਥੇ ਛੱਡਣਾ ਇਹਨੂੰ?
ਇਹਨੂੰ ਜੰਗਲ ਛੱਡ ਜਾਣਾ ਪਹਿਲਾਂ ਵਾਂਗੂ ਆਪਾਂ ਡੱਬੇ ਲਿਫਾਫੇ।
ਮਾਰਨਾ ਨਹੀਂ ਹੈਗਾ, ਜੰਗਲ 'ਚ ਛੱਡ ਆਉਂਦੇ ਹੁੰਦੇ ਆ।
ਮਾਰਦੇ ਕਦੇ ਨਹੀਂ ਰੱਬ ਦੇ ਜੀ ਨੂੰ ਕਿਸੇ ਨੂੰ ਵੀ।
ਹਾਂ।
ਇਹ ਤਾਂ ਬਾਬਾ ਜੀ ਨੇ ਕਿਹਾ ਸਭ ਨੂੰ ਜੀਣ ਦਾ ਹੱਕ ਹੈ।
ਸਾਰਿਆਂ ਨੂੰ ਜੀਣ ਦਾ ਹੱਕ ਹੈ।
ਇਹ ਨਾਲ ਫਤਿਹ ਆ।
ਤਾਰੀ ਬੜੀ।
ਇਹ ਫਤਿਹ ਆ ਬਾਈ, ਤੇ ਇਹ ਨਾਲ ਸੱਤੀ ਆ ਬਾਈ। ਡੱਬੀ, ਡੱਬੀ। ਉਹ ਤੇ ਉਹ ਪਈ ਸੀ, ਉਹ ਪਿਆ, ਉਹ ਉਧਰ, ਉਧਰ ਹੋਵੇ, ਇੱਕ ਉਹ ਪਿਆ ਦੂਜਾ।
ਡੱਬਾ ਨਾ।
ਡੱਬਾ ਪਿਆ ਉਹਤੇ। ਦੇਖ ਸਕਦੇ ਹੋ ਦੋਸਤੋ, ਉਹ ਦੇਖੋ ਬਾਈ ਦੇ ਕੁੰਡਲ ਮਾਰ ਲਿਆ, ਹੁਣ ਹੋ ਸਕਦਾ ਘੁੱਟੇ ਉਹਨੂੰ। ਘੁੱਟਦਾ ਹਨਾ ਬਾਂਹ ਓਏ। ਦੇਖੋ ਜੀ, ਘੁੱਟਦਾ ਬਾਂਹ, ਉਹਨੂੰ ਛੁਡਾ ਲਾ ਨਹੀਂ ਹੈ।
ਆਹ ਦੰਦ ਦਿਖਾਈਏ ਇਹਦੇ। ਆਹ ਦੇਖੋ। ਆਹ ਬਾਈਟ ਕਰੂਗਾ ਹੁਣ।
ਨਹੀਂ, ਇਹ ਸੁਸਤ ਆ ਠੰਡ ਕਰਕੇ ਹਨਾ।
ਨਹੀਂ, ਨਹੀਂ, ਸੁਸਤ ਨਹੀਂ। ਇਹਨੂੰ ਪਤਾ ਲੱਗ ਗਿਆ ਇਹ ਪਲਾਸਟਿਕ ਹੈ, ਇਹਦੇ ਚ ਨਾ ਹੀ ਬਾਈਟ ਨਹੀਂ ਕਰਦਾ।
ਠੰਡ ਕਰਕੇ ਸੁਸਤ ਆ।
ਇੱਕ ਕੁੰਜੀ ਮਾਰਦੀ ਇੱਧਰ।
ਠੰਡ ਕਰਕੇ ਸੁਸਤ ਆ, ਨਹੀਂ ਤਾਂ ਹੁਣ ਨੂੰ ਤਾਂ ਘੁੱਟ ਦਿੰਦਾ ਨਾ ਇਹ।
ਦੇਖ ਸਕਦੇ ਹੋ ਦੋਸਤੋ, ਫਨੀਅਰ ਸੱਪ ਆ, ਕੋਬਰਾ ਸੱਪ ਆ। ਤੇ ਥੋੜਾ ਜਿਹਾ ਮੈਂ ਭੁੱਖਾ ਲੱਗਦਾ ਨਾ ਕਿ ਠੀਕ ਆ, ਰੱਜਿਆ ਵਾ ਹੈ, ਕਰਦਾ ਤੇਰੇ ਵੱਲ ਨੂੰ ਜੀਭ ਜੂਬ ਜੀ ਕੱਢਦਾ ਨਾ।
ਚਲੋ ਉੱਥੇ ਛੱਡ ਜੀ।
ਤੇ ਛੱਡਿਓ ਹੁਣ ਬਾਈ ਇਹਨੂੰ ਇੱਧਰ। ਤੇ ਪਾਣੀ 'ਚ ਨਾ ਛੱਡਦੀ ਇਹਨੂੰ, ਪਾਣੀ ਤਾਂ ਹੋਰ ਹੀ ਹੋ ਜੂ ਵਿਚਾਰਾ ਇਹ। ਇੱਥੇ ਫਿਰਦਾ ਸੀ ਮੈਂ ਵੀ, ਤੇ ਕੁਦਰਤੀ ਆ ਗਿਆ ਸੱਪ। ਤੇ ਹੁਣ ਬਾਈ ਛੱਡਣ ਚੱਲਿਆ।
ਆ ਲਫਾਫਾ ਚੱਕੀ, ਆਹ ਥੈਲਾ ਚੱਕ ਬਈ ਸੱਤੀ।
ਦੇਖ ਸਕਦੇ ਹੋ ਦੋਸਤੋ।
ਪਾ ਕੇ ਉਹ ਉੱਧਰ ਛੱਡ ਕੇ ਆਉਣਾ ਡੈਮ ਤੇ ਯਾਰ, ਵੱਡਾ ਇਹ। ਹਾਂ। ਆਹ ਥੈਲਾ ਖੋਲ, ਇਹਨੂੰ ਡੈਮ ਤੇ ਛੱਡ ਆਈਏ। ਆਹ ਥੈਲਾ ਖੋਲੀ।
ਖੋਲੀ ਸੱਤੀ। ਦੇਖ ਸਕਦੇ ਹੋ ਦੋਸਤੋ।
ਛੱਡਣ ਚੱਲੇ ਇਹਨੂੰ।
ਹੁਣ ਡੈਮ ਤੇ ਇੱਥੇ ਨੇੜੇ ਤਾਂ ਛੱਡਦੇ ਨਹੀਂ, ਕਿਉਂਕਿ ਇਹ ਖਤਰਨਾਕ ਆ, ਦੁਬਾਰੇ ਮੁੜ ਕੇ ਵੀ ਆ ਸਕਦਾ ਹਨਾ।
ਸਿਰ ਥੱਲੇ, ਸਿਰ ਥੱਲੇ ਕਰੀ। ਸਿਰ ਥੱਲੇ ਨਹੀਂ।
ਪਹਿਲਾਂ ਥੱਲੇ ਥੋੜੀ, ਉਹ ਮੁੜ ਕੇ ਆ ਸਕਦਾ ਉਹ। ਉਹ ਦੇਖੋ, ਪਾ ਲਿਆ ਬਾਈ ਨੇ ਬੋਰੀ 'ਚ ਤੇ ਹੁਣ ਚੱਲੇ ਆ ਛੱਡਣ।
ਹੱਥ ਤੇ ਧੋਣਾ ਪੈਣਾ।
ਹੈ?
ਹੱਥ ਤੇ ਜ਼ਹਿਰ ਸੁੱਟ ਤਾ, ਧੋਣਾ ਪਊ।
ਕਿੱਥੇ ਕਿੱਥੇ ਡਿੱਗ ਪਿਆ? ਦਿਖਾਈ।
ਧੋਣਾ ਹੁਣ।
ਅੱਛਾ।
ਹੁਣ ਦੋਸਤੋ, ਅਸੀਂ ਇਹਨੂੰ ਦੂਰ ਛੱਡਣ ਚੱਲੇ ਆ ਡੈਮ ਤੇ।
ਹਾਂ, ਹੁਣ ਛੱਡਣ ਚੱਲਿਆ ਬਾਈ ਹੁਣੇ। ਤੇ ਬਾਈ ਧੰਨਵਾਦ ਤੇਰਾ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।